ਕੈਨੇਡਾ ਦੇ ਵਿੱਚ ਹੋਏ ਸੜਕ ਹਾਦਸੇ ਦੇ ਦੌਰਾਨ ਸਮਾਣਾ ਦੀ ਰਸਮਦੀਪ ਕੌਰ ਦੀ ਸੜਕ ਦੁਰਘਟਨਾ ਦੇ ਵਿੱਚ ਜਿਹੜੀ ਮੌਤ ਹੋਈ ਸੀ, ਅੱਜ ਉਸ ਦੀ ਅੰਤਿਮ ਅਰਦਾਸ ਸਮਾਣਾ ਵਿਖੇ ਹੋਈ, ਜਿਸ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਆਗੂ ਡਾਕਟਰ ਧਰਮਵੀਰ ਗਾਂਧੀ ਵੱਲੋਂ ਰਸਮਦੀਪ ਕੌਰ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਖਾਸ ਤੌਰ ਤੇ ਪੰਜਾਬੀ ਹੈ ਜਾਂ ਕੋਈ ਵੀ ਭਾਰਤੀ ਹੈ, ਉਸ ਦੀ ਕੋਈ ਹਾਦਸੇ ਜਾਂ ਕਿਸੇ ਕਾਰਨ ਮੌਤ ਹੁੰਦੀ ਹੈ ਤਾਂ ਉਸ ਦੇ ਲਈ ਭਾਰਤੀ ਜਿਹੜੇ ਰਾਜਦੂਤ ਦਫ਼ਤਰ ਹੈ ਉਸ ਨੂੰ ਅਤੇ ਭਾਰਤ ਸਰਕਾਰ ਨੂੰ ਉਸ ਨੂੰ ਭਾਰਤ ਜਲਦੀ ਲਿਆਉਣ ਦੇ ਲਈ ਯਤਨ ਕਰਨੇ ਚਾਹੀਦੇ ਹੈ ਔਰ ਉਸ ਦੇ ਲਈ ਮੈਂ ਆਵਾਜ਼ ਆਪਣੇ ਲੋਕ ਸਭਾ ਦੇ ਵਿੱਚ ਵੀ ਉਠਾਵਾਂਗਾ ਤਾਂ ਕਿ ਕਿਸੇ ਬੱਚੇ ਦੀ ਕੋਈ ਇਸ ਤਰ੍ਹਾਂ ਘਟਨਾ ਹੁੰਦੀ ਹੈ ਤਾਂ ਉਸ ਕੀ ਜਿਹੜੀ ਡੈੱਡ ਬੋਡੀ ਹੈ ਜਲਦੀ ਜਲਦੀ ਇੱਥੇ ਆਵੇ। ਉਹਨਾਂ ਨੇ ਰਸਮਦੀਪ ਕੌਰ ਨੂੰ ਸ਼ਰਧਾਂਜਲੀ ਦਿੱਤੀ। ਸਮਾਜਿਕ ਸਮਾਗਮ ਦੇ ਵਿੱਚ ਇਸ ਇਲਾਕੇ ਦੇ ਪਤਵੰਤੇ ਲੋਕਾਂ ਨੇ ਰਸਮਦੀਪ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਕੇਲ ਕਰਿੰਦੇ ਹਨ ਨੂੰ ਅਚਿੰਤੇ ਵਾਜਪਏ ਉਹਦਾ ਸੱਦਾ ਆਇਆ ਤੇ ਜਿੰਨੀ ਕੁ ਉਹ ਮਾਲਕ ਨੇ ਸੁਆਸਾਂ ਦੀ ਪੂੰਜੀ ਉਸ ਬੱਚੀ ਨੂੰ ਬਖਸ਼ਿਸ਼ ਕੀਤੀ ਸੀ, ਉਹ ਸੁਆਸਾਂ ਨੂੰ ਭੋਗਦੀ ਹੋਈ ਸੰਜੋਗ ਵਿਜੋਗ ਦੋਇ ਕਾਰ ਚਲਾਵੇ, ਲੇਖੇ ਆਵੇ ਭਾਗ ਦੇ ਮਹਾਂਵਾਕਾਂ ਅਨੁਸਾਰ ਜਿੰਨੇ ਕੁ ਸੰਜੋਗ ਸਨ, ਜਿੰਨਾ ਕੁ ਲੈਣ ਦੇਣ ਦਾ ਸੰਬੰਧ ਸੀ ਬੱਚੀ ਦੇ ਨਾਲ ਪਰਿਵਾਰ ਦਾ, ਉਹ ਸੰਜੋਗ ਬਣੇ, ਲੈਣ ਦੇਣ ਦਾ ਸੰਬੰਧ ਪੂਰਾ ਹੋਇਆ, ਵਿਜੋਗ ਪੈ ਗਿਆ ਤੇ ਹਮੇਸ਼ਾ ਦੇ ਲਈ ਸਦੀਵੀ ਵਿਛੋੜਾ ਦੇ ਗਈ ਬੱਚੀ ਉਹ ਰਸਮਦੀਪ ਕੌਰ। ਪਰ ਇਹ ਪਰਮਾਤਮਾ ਦਾ ਹੁਕਮ ਹੈ ਜੀ, ਅਸੀਂ ਪਰਮਾਤਮਾ ਦੀ ਫੁਲਵਾੜੀ ਹਾਂ, ਉਹ ਮਾਲਕ ਹੈ ਤੇ ਜਿਹੜਾ ਮਾਲਕ ਹੋਵੇ ਉਹ ਆਪਣੇ ਬਾਗ ਦੇ ਵਿੱਚੋਂ ਕਰਮਾਂ ਦੇ ਅਨੁਸਾਰ, ਸੰਜੋਗਾਂ ਦੇ ਅਨੁਸਾਰ ਪਤਾ ਹੀ ਨਹੀਂ ਕਿਹੜੇ ਬੂਟੇ ਨੂੰ ਪੁੱਟ ਲਵੇ। ਕਹਿੰਦੇ ਉਹ ਖੁਦਾ ਪਰਮਾਤਮਾ ਪਰਮੇਸ਼ਰ, ਕਿਸੇ ਮੁਸਲਮਾਨ ਫਕੀਰ ਨੇ ਇਹ ਇਤਿਹਾਸ, ਇਹ ਕਹਾਣੀ ਲਿਖੀ ਹੈ ਉਹਨਾਂ ਦੇ ਵਿੱਚੋਂ। ਕਹਿੰਦੇ ਨਾ ਖੁਦਾ ਪਰਮਾਤਮਾ ਕਹਿੰਦੇ ਮਾਂ ਦੇ ਕੋਲ ਆਇਆ, ਮਾਂ ਕੋਲ। ਜਦੋਂ ਮਾਂ ਦੇ ਕੋਲ ਆਇਆ ਨਾ, ਕਹਿੰਦੇ ਖੁਦਾ ਨੇ ਨਾ ਮਾਂ ਨੂੰ ਬੇਨਤੀ ਕੀਤੀ ਵੀ ਮੈਂ ਬੜਾ ਸੁਣਿਆ ਏ ਲੋਕਾਈ ਤੋਂ ਤੇਰੇ ਗੀਤ ਗਾਉਂਦੇ ਨੇ ਵੀ ਮਾਂ ਦੀ ਜੰਨਤ, ਮਾਂ ਦੀ ਗੋਦ ਦੇ ਵਿੱਚ ਬਹੁਤ ਆਨੰਦ ਹੈ, ਖੁਸ਼ੀ ਹੈ।
ਦੁਖਦਾਈ ਗੱਲ ਹੈ ਜੀ, ਪੰਜਾਬ ਬਹੁਤ ਬਾਹਰ ਗਿਆ ਹੋਇਆ ਹੈਗਾ ਹੈ। ਉੱਥੇ ਮਤਲਬ ਜੇ ਤਿੰਨ ਬੱਚੇ ਅਚਾਨਕ ਰੱਬ ਨੂੰ ਪਿਆਰੇ ਹੋਏ ਹੈਗੇ, ਇਹ ਸਾਰੇ ਪਰਿਵਾਰਾਂ ਵਾਸਤੇ ਅਕਹਿ ਦੁੱਖ ਹੈਗਾ, ਅਸਹਿ ਦੁੱਖ ਹੈਗਾ ਹੈ। ਤੇ ਇਹ ਤਾਂ ਪਰਿਵਾਰ ਥੋੜ੍ਹੇ ਚਲਦੇ ਪੁਰਜੇ ਸੀਗੇ, ਥੋੜ੍ਹੇ ਸਾਧਨ ਸੀਗੇ, ਇਹਨਾਂ ਨੇ ਡੈੱਡ ਬੋਡੀਜ਼ ਵੀ ਜਲਦੀ ਮੰਗਵਾ ਲਈਆਂ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ। ਆਮ ਬੱਚਿਆਂ ਦੀਆਂ ਤਾਂ ਉੱਥੇ ਜਿਹੜੀਆਂ ਲਾਸ਼ਾਂ ਨੇ ਉਹ ਰੁਲਦੀਆਂ ਰਹਿੰਦੀਆਂ ਮਹੀਨਾ ਮਹੀਨਾ, ਦੋ ਦੋ ਮਹੀਨੇ। ਅਤੇ ਮੈਂ ਹੁਣੇ ਗੱਲ ਕਰ ਰਿਹਾ ਸੀਗਾ ਕਿ ਮੈਂ ਵਿਦੇਸ਼ ਮੰਤਰਾਲੇ ਨੂੰ ਕਹਿ ਕੇ ਇਸ ਗੱਲ ਦਾ ਯਕੀਨੀ ਬਣਾਵਾਂਗੇ ਕਿ ਜੇ ਬਾਈ ਚਾਂਸ ਰੱਬ ਨਾ ਕਰੇ ਸਾਡੇ ਕਿਸੇ ਬੱਚੇ ਨਾਲ ਅਜਿਹੀ ਦੁਰਘਟਨਾ ਵਾਪਰੇ, ਤਾਂ ਉਹਨਾਂ ਦੀ ਜਿਹੜੀ ਸਥਿ- ਸੰਭਾਲ ਹੈਗੀ ਹੈ, ਦੇਖ ਸੰਭਾਲ ਹੈਗੀ ਹੈ, ਉੱਥੋਂ ਦੀ ਐਮਬੈਸੀ ਵੀ ਕਰੇ ਅਤੇ ਉਹਨਾਂ ਨੂੰ ਜਲਦੀ ਆਪਣੇ ਆਪਣੇ ਮਾਪਿਆਂ ਕੋਲ ਪਹੁੰਚਾਉਣ ਦਾ ਇੰਤਜ਼ਾਮ ਵੀ ਕਰੇ ਜੀ। ਇਹ ਬੜਾ ਵੱ- ਵੱਡਾ ਮੁੱਦਾ ਪੰਜਾਬ ਦਾ, ਕਿਉਂਕਿ ਪੰਜਾਬ ਦੇ ਲੱਖਾਂ ਵਿਦਿਆਰਥੀ ਅਤੇ ਹੋਰ ਲੱਖਾਂ ਵਸਿੰਦੇ ਅੱਜ ਵਿਦੇਸ਼ਾਂ ਦੀ ਧਰਤੀ 'ਤੇ ਨੇ ਜੀ। ਅਤੇ ਐਡੇ ਬੜੇ ਜਦੋਂ ਬੰਦਾ ਮਾਈਗ੍ਰੇਸ਼ਨ ਹੁੰਦੀ ਹੈ ਵੱਡੀ ਪੱਧਰ 'ਤੇ, ਤਾਂ ਕਿਤੇ ਕੁਛ ਘਟਨਾ ਇੱਦਾਂ ਦੀਆਂ ਵਾਪਰ ਸਕਦੀਆਂ ਨੇ, ਆਉਣ ਵਾਲੇ ਸਮੇਂ 'ਚ ਵਾਪਰ ਸਕਦਾ, ਰੱਬ ਨਾ ਕਰੇ, ਪਰ ਇਹਦਾ ਜਿਹੜਾ ਲੋਕਾਂ ਵਾਸਤੇ ਰਾਹਤ ਜ਼ਰੂਰ ਮਿਲਣੀ ਚਾਹੀਦੀ ਹੈ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਜਾਂ ਉਹਨਾਂ ਦੇ ਬਜ਼ੁਰਗ ਇੱਥੇ ਆਪਣੀ ਧਰ ਅਖ- ਆਖਰੀ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੈ ਆਪਣੀ ਧਰਤੀ 'ਤੇ ਹੋ ਸਕੇ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.